ਸਵਾਗਤ ਆ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਦਿਓ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਕਿਸਾਨ ਵੀਰੋ, ਅੱਜ ਆਪਾਂ 25 ਮਈ ਨੂੰ ਵੀਡੀਓ ਕਵਰ ਕਰ ਰਹੇ ਹਾਂ, 2023 25 ਮਈ ਸ਼ਾਮ ਨੂੰ ਆਪਣਾ 5 5:30 ਵਜੇ ਦਾ ਟਾਈਮ ਹੈ ਵੀਡੀਓ ਕਵਰ ਕਰਨ ਦਾ। 25 ਮਈ ਨੂੰ Sidhu Dairy Farm Kalala, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, ਆਪਣੇ ਫਾਰਮ ਤੋਂ ਵੀਡੀਓ ਕਵਰ ਕਰਦੇ ਹਾਂ। ਸੋ ਜਿਹੜੀ ਬੱਸੀ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਇਹ ਐਰ ਸ਼ਹਿਰ ਦੇ ਵਿੱਚ ਬਰੀਡ 'ਚ ਆ ਗਈ। ਚਾਰ ਦੰਦ ਮੂੰਹੋਂ ਆ, ਪਹਿਲਾ ਸੂਆ ਸੂਈ ਆ, ਮਗਰ ਵੀ ਬੱਛੀ ਆ, ਪਰਸੋਂ ਇਹ ਸੂਈ ਆ। ਮਗਰ ਬੱਸੀ ਬਹੁਤ ਪਿਆਰੀ ਐ, ਐਰ ਸ਼ਹਿਰ ਦੇ ਵਿੱਚ ਹੀ ਬੱਸੀ ਆ ਗਈ। ਇਹ ਬਰੀਡ ਬਹੁਤ ਘੱਟ ਦੇਖਣ ਨੂੰ ਮਿਲਦੀ ਆ, ਆਮ ਫਾਰਮਰਾਂ ਦੀ ਡਿਮਾਂਡ ਰਹਿੰਦੀ ਆ ਵੀ ਐਰ ਸ਼ਹਿਰ ਬੱਸੀ ਲੱਭ ਕੇ ਲਿਆਓ, ਤਾਂ ਬਹੁਤ ਟਾਈਮ ਬਾਅਦ ਆਪਣੇ ਚੈਨਲ ਤੇ ਵੀਡੀਓ ਅਪਲੋਡ ਹੋਈ ਹੈ। ਇਹ ਆਪਣੇ ਫਾਰਮ ਤੇ ਬੱਛੀ ਆਈ ਹੈ ਐਰ ਸ਼ਹਿਰ ਦੀ, ਚਾਰ ਦੰਦ, ਪਹਿਲਾ ਸੂਆ ਸੂਈ ਹੋਈ ਆ, ਮਗਰ ਵੀ ਬੱਛੀ ਆ। ਆ ਥਣ ਥਨੌੜ ਦੀ ਬਹੁਤ ਸਾਫ਼ ਆ, ਤੁਸੀਂ ਦੇਖ ਸਕਦੇ ਹੋ। ਕੱਲਾ ਕੱਲਾ ਨਿਖੜਵਾਂ ਹੱਥਾਂ ਦੀ ਚਵਾਈ ਵਾਲਾ ਥਣ ਲੱਗਿਆ ਹੋਇਆ, ਪੂਰਾ ਗੁਲਾਬੀ ਗੁਲਾਬੀ, ਦੇਖ ਸਕਦੇ ਹੋ। ਤੋਰ ਕੇ ਦਿਖਾ ਪੁੱਤ। ਉੱਚਾ ਲੰਮਾ ਵੱਡਾ ਕੱਦ ਕਾਠ ਆ, ਕੰਪੈਕਟ ਆਰਡਰ ਆ ਪੂਰਾ। ਹਵਾਨੇ ਤੇ ਬੇਂਜ ਦੇਖ ਸਕਦੇ ਹੋ ਤੁਸੀਂ, ਮਿਲਕ ਵੇਨ ਦੇਖ ਸਕਦੇ ਹੋ ਕਿੰਨੀ ਸਟਰੋਂਗ ਆਉਂਦੀ ਆ। ਆ ਫੇਸ ਕੁਆਲਿਟੀ ਦੇਖ ਸਕਦੇ ਹੋ ਬੱਸੀ ਦੀ, ਚਾਰ ਦੰਦ ਮੂੰਹੋਂ ਆ, ਕੱਦ ਕਾਠ ਦਾ ਅੰਦਾਜ਼ਾ ਤੁਸੀਂ ਲਗਾ ਸਕਦੇ ਹੋ। ਮਗਰ ਵੀ ਬੱਸੀ ਆਈ, ਹੌਲੀ ਹੌਲੀ ਪੁੱਤ, ਹੌਲੀ ਹੌਲੀ। ਆਰਡਰ ਪੂਰਾ ਕੰਪੈਕਟ ਆ, ਖੁੱਲੀ ਫਿਰਦੀ ਆਈ ਹੈ। ਇਹ ਮਸ਼ੀਨ ਵਗੈਰਾ ਵੀ ਲਵਾਉਂਦੀ ਆ, ਹੱਥਾਂ ਦੀ ਚਵਾਈ ਵਾਲੀ ਵਧੀਆ ਗਈ ਆ। ਹਾਈਟ ਦਾ ਅੰਦਾਜ਼ਾ ਤੁਸੀਂ ਲਗਾ ਸਕਦੇ ਹੋ, ਉੱਚਾ ਲੰਮਾ ਵੱਡਾ ਕੱਦ ਕਾਠ ਆ, ਪੂਰਾ ਕੰਪੈਕਟ ਆਰਡਰ ਆ, ਦੇਖ ਸਕਦੇ ਹੋ ਤੁਸੀਂ। ਫਰੀਨਾ ਬੱਸੀਆਂ ਜਿਵੇਂ ਆਪਾਂ ਵੀਡੀਓ ਦੇਖਦੇ ਹਾਂ ਫੋਰਨ ਵਾਲੀਆਂ, ਉਦਾਂ ਦਾ ਇਹਦਾ ਆਰਡਰ ਆ। ਮਸ਼ੀਨ ਵੀ ਲਵਾਉਂਦੀ ਆ ਇਹ ਤੇ ਹੱਥਾਂ ਦੀ ਚਵਾਈ ਵਾਲੀ ਵੀ ਆ। 21 ਤੋਂ 22 ਕਿਲੋ ਬੌਹਲੀ ਇਸ ਟਾਈਮ ਇਹਦੇ ਥੱਲੇ ਰੈਡੀ ਆ। ਕੋਈ ਮੇਰਾ ਵੀਰ ਦੋ ਡੰਗ ਮਿਣ ਕੇ ਲਿਜਾ ਸਕਦਾ। 22 ਕਿਲੋ ਬੌਹਲੀ ਇਸ ਟਾਈਮ ਰੈਡੀ ਆ, ਤੁਸੀਂ ਦੇਖ ਸਕਦੇ ਹੋ। ਪੂਰਾ ਕੰਪੈਕਟ ਆਰਡਰ ਆ, ਕੱਲਾ ਕੱਲਾ ਥਣ ਲੱਗਿਆ ਹੋਇਆ, ਨਿਖੜਵਾਂ ਦੇਖ ਸਕਦੇ ਹੋ ਤੁਸੀਂ ਪੂਰਾ ਬਿੱਥੀ ਤੇ। ਜਿਹੜੇ ਮੇਰੇ ਵੀਰਾਂ ਨੂੰ ਇਹ ਐਰ ਸ਼ਹਿਰ ਦੀ ਬੱਛੀ, ਚਾਰ ਦੰਦ ਮੂੰਹੋਂ, ਪਹਿਲਾ ਸੂਆ, ਮਗਰ ਬੱਛੀ ਪਸੰਦ ਹੋਈ, ਉਹ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਬਣਾ ਲਿਓ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala. So video ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਜੀ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।